प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਅਣਪਛਾਤੇ ਚੋਰ ਡੇਰਾ ਸਿੱਧ ਬਾਬਾ ਸ਼੍ਰੀ ਗੰਗਾ ਰਾਮ ਜੀ ਤੋਂ ਕਰੀਬ 70,000 ਦਾ ਛਤਰ ਚੋਰੀ ਕਰ ਹੋਏ ਫਰਾਰ। ਬੀਤੇ ਮੰਗਲਵਾਰ ਦਿਨ ਦਿਹਾੜੇ ਦੁਪਹਿਰ 1:11 ਤੇ ਅਣਪਛਾਤੇ ਚੋਰ ਗਿੱਦੜਬਾਹਾ ਦੇ ਪ੍ਰਸਿੱਧ ਡੇਰਾ ਸਿੱਧ ਬਾਬਾ ਸ਼੍ਰੀ ਗੰਗਾ ਰਾਮ ਜੀ ਸਥਿਤ ਭਗਵਾਨ ਸ਼੍ਰੀ ਚੰਦ ਜੀ ਮਹਾਰਾਜ ਦਾ ਚਾਂਦੀ ਦਾ ਛਤਰ ਚੋਰੀ ਕਰ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦੇ ਡੇਰੇ ਦੇ ਪ੍ਰਬੰਧਕ ਵਿਨੈ ਗੋਇਲ ਅਤੇ ਅਸ਼ੋਕ ਸ਼ਰਮਾ ਨੇ ਦੱਸਿਆ ਕਿ ਹਰ ਮੰਗਲਵਾਰ ਨੂੰ ਡੇਰੇ ਵਿਖੇ ਸ਼ਰਧਾਲੂਆਂ ਲਈ ਲੰਗਰ ਲਾਇਆ ਜਾਂਦਾ ਹੈ, ਜਦੋਂ ਕਿ ਡੇਰੇ ਦੇ ਸੇਵਾਦਾਰ ਹਰਿਦੁਆਰ ਤੋਂ ਕਾਵੜ ਲੈਣ ਪੁੱਜੇ ਸਨ, ਜਿਸ ਕਰਕੇ ਸਮੂਹ ਸੇਵਾਦਾਰ ਵਿਅਸਤ ਸਨ। ਉਹਨਾਂ ਦੱਸਿਆ ਕਿ ਅੱਜ ਮਹਾਸ਼ਿਵਰਾਤਰੀ ਮੌਕੇ ਸਵੇਰੇ 4 ਵਜੇ ਡੇਰੇ ਦੇ ਸੇਵਾਦਾਰ ਸ਼ਿਵ ਭੋਲੇ ਦਾ ਜਲਾਭਿਸ਼ੇਕ ਕਰਕੇ ਜਦ ਭਗਵਾਨ ਸ਼੍ਰੀ ਚੰਦ ਜੀ ਦੇ ਮੱਥਾ ਟੇਕਣ ਗਏ ਤਾਂ ਉਹਨਾਂ ਵੇਖਿਆ ਕਿ ਭਗਵਾਨ ਸ਼੍ਰੀ ਚੰਦ ਦਾ ਕਰੀਬ 500-600 ਗ੍ਰਾਮ ਦਾ ਛਤਰ, ਜਿਸ ਦੇ ਲਾਗਤ ਕਰੀਬ 60-70 ਹਜ਼ਾਰ ਰੁਪਏ ਸੀ, ਗਾਇਬ ਸੀ। ਪ੍ਰਬੰਧਕ ਵਿਨੈ ਗੋਇਲ ਨੇ ਦੱਸਿਆ ਕਿ ਜਦ ਸੀਸੀ ਫੁਟੇਜ ਦੀ ਜਾਂਚ ਕੀਤੀ ਤਾਂ ਕੱਲ੍ਹ ਦੁਪਹਿਰ 1:11 ਤੇ ਇੱਕ ਮੋਟਰਸਾਈਕਲ ਤੇ ਦੋ ਵਿਅਕਤੀ ਆਏ, ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਮੋਟਰਸਾਈਕਲ ਤੋਂ ਉਤਰ ਕੇ ਡੇਰੇ ਵਿੱਚ ਦਾਖਲ ਹੋਇਆ ਅਤੇ ਭਗਵਾਨ ਸ਼੍ਰੀ ਚੰਦ ਮਹਾਰਾਜ ਦੇ ਭਵਨ ਵਿੱਚ ਦਾਖਲ ਹੋ ਕੇ ਭਗਵਾਨ ਸ਼੍ਰੀ ਚੰਦ ਦੇ ਮੋਢਿਆਂ ਤੇ ਚੜ੍ਹ ਕੇ ਛਤਰ ਚੋਰੀ ਕਰ ਬਾਹਰ ਮੋਟਰਸਾਈਕਲ ਤੇ ਖੜੇ ਆਪਣੇ ਸਾਥੀ ਨਾਲ ਰਫੂ ਚੱਕਰ ਹੋ ਗਿਆ। ਇਸ ਸੰਬੰਧੀ ਪ੍ਰਬੰਧਕੀ ਕਮੇਟੀ ਨੇ ਥਾਣਾ ਗਿੱਦੜਬਾਹਾ ਵਿਖੇ ਸ਼ਿਕਾਇਤ ਕਰ ਚੋਰਾਂ ਦੀ ਭਾਲ ਕਰਕੇ ਬਾਬਾ ਜੀ ਦਾ ਛਤਰ ਬਰਾਮਦ ਕਰਕੇ ਬੇਅਦਬੀ ਦਾ ਮਾਮਲਾ ਦਰਜ ਕਰਨ ਦੀ ਮੰਗ ਕੀਤੀ ਹੈ। ਇਸ ਸੰਬੰਧੀ ਜਦ ਡੀਐਸਪੀ ਅਵਤਾਰ ਸਿੰਘ ਰਾਜਪਾਲ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਸੰਬੰਧੀ ਸੂਚਨਾ ਮਿਲਣ ਤੇ ਉਹ ਮੌਕਾ ਵੇਖ ਕੇ ਆਏ ਹਨ ਅਤੇ ਚੋਰਾਂ ਦੀ ਭਾਲ ਲਈ ਵੱਖ-ਵੱਖ ਪੁਲਿਸ ਦੀਆਂ ਟੀਮਾਂ ਜਾਂਚ ਕਰ ਰਹੀਆਂ ਹਨ ਅਤੇ ਜਲਦੀ ਹੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ। ਵਿਨੈ ਜੀ, ਭਗਵਾਨ ਸ਼੍ਰੀ ਚੰਦ ਜੀ ਦਾ ਛਤਰ ਚੋਰੀ ਹੋਇਆ ਹੈਗਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਜੀ ਸਾਨੂੰ ਜਿਹੜਾ ਹੈਗਾ ਸਵੇਰ ਅੱਜ ਮਾਰਨਿੰਗ 4 ਵਜੇ ਜਦੋਂ ਬੱਚੇ ਜਲ ਚੜਾ ਰਹੇ ਸੀਗੇ, ਉਦੋਂ ਬੱਚਿਆਂ ਨੇ ਮੱਥਾ ਟੇਕਿਆ, ਸ਼ਿਵ ਭੋਲੇ ਦਾ ਜਲ ਚੜਾਇਆ ਤੇ ਉਹਨਾਂ ਨੇ ਜਦੋਂ ਜਾ ਕੇ ਮੱਥਾ ਟੇਕਿਆ ਬਾਬਾ ਸ਼੍ਰੀ ਚੰਦ ਜੀ ਦੇ, ਤਾਂ ਉਹਨਾਂ ਨੇ ਦੇਖਿਆ ਵੀ ਛਤਰ ਨਹੀਂ ਹੈਗਾ। ਅਸੀਂ ਫਿਰ ਦੁਬਾਰਾ ਸਾਰੇ ਜਿਹੜੇ ਡੇਰੇ ਦੇ ਕੈਮਰੇ ਰਿਕਾਰਡਿੰਗ ਚੈੱਕ ਕੀਤੀ ਤੇ ਕੱਲ 1 ਵੱਜ ਕੇ ਦੁਪਹਿਰ ਦੇ 16 ਮਿੰਟ ਤੇ ਜਿਹੜਾ ਹੈਗਾ ਛਤਰ ਚੋਰੀ ਕੀਤਾ ਗਿਆ ਦੋ ਬੰਦਿਆਂ ਦੁਆਰਾ। ਇੱਕ ਮੋਟਰਸਾਈਕਲ ਤੇ ਬਾਹਰ ਖੜ ਗਿਆ, ਇੱਕ ਅੰਦਰ ਚਲਾ ਗਿਆ। ਉਹਨੇ ਅੰਦਰੋਂ ਜਾ ਕੇ ਛਤਰ ਜਿਹੜਾ ਹੈਗਾ ਉੱਪਰ ਚੜ੍ਹ ਕੇ ਬਾਬਾ ਸ਼੍ਰੀ ਚੰਦ ਜੀ ਦੇ ਮੋਢੇ ਤੇ ਪੈਰ ਰੱਖ ਕੇ ਛਤਰ ਨੂੰ ਖਿੱਚ ਕੇ ਤੋੜ ਲਿਆ। ਅਸੀਂ ਕੱਲ ਸਾਰਾ ਦਿਨ ਜਿਹੜੇ ਹੈਗੇ ਆ ਸਾਡੀ ਕਾਵੜ ਲੈਣ ਗਏ ਸੀ ਬੱਚੇ, ਅਸੀਂ ਉਹਨਾਂ ਨੂੰ ਲੈਣ ਗਏ ਹੋਏ ਸੀ ਕਿ ਉਧਰੋਂ ਮੰਗਲਵਾਰ ਦਾ ਦਿਨ ਸੀ, ਬਿਜੀ ਰਹੇ। ਸਾਨੂੰ ਕੱਲ ਐਸ ਕਰਕੇ ਪਤਾ ਨਹੀਂ ਲੱਗਿਆ, ਪਰ ਬੱਚਿਆਂ ਨੇ ਸਵੇਰ ਜਦੋਂ 4 ਵਜੇ ਜਲ ਚੜਾ ਰਹੇ ਸੀ, ਉਦੋਂ ਆ ਕੇ ਦੱਸਿਆ ਵੀ ਉਧਰ ਤਾਂ ਬਾਬਾ ਸ਼੍ਰੀ ਚੰਦ ਜੀ ਦਾ ਛਤਰ ਹੀ ਹੈ ਨਹੀਂ।
ਤੇ ਪੁਲਿਸ ਦੇ ਵਿੱਚ ਰਿਪੋਰਟ ਕੀਤੀ ਹੈ ਇਹਦੀ?
ਪੁਲਿਸ ਦੇ ਹੁਣ ਅਸੀਂ ਦੋਨੇ, ਮੈਂ ਤੇ ਨਾਇਬ ਤਹਿਸੀਲਦਾਰ ਅਸ਼ੋਕ ਸ਼ਰਮਾ ਜੀ, ਅਸੀਂ ਦੋਨੇ ਜਾ ਰਹੇ ਹਾਂ ਰਿਪੋਰਟ ਕਰਨ। ਜੋ ਅਗਾਂਹ ਹੋਊਗਾ ਕਾਰਵਾਈ, ਉਹ ਤੁਹਾਨੂੰ ਦੱਸੀ ਜਾਊ।
ਤੇ ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਜਲਦੀ ਤੋਂ ਜਲਦੀ ਇਹ ਗਲਤ ਅਨਸਰ ਹੈ ਜੋ ਵੀ ਹੈ, ਜਿਹਨੇ ਬਾਬਾ ਸ਼੍ਰੀ ਚੰਦ ਜੀ ਦੇ ਮੂਰਤੀ ਦੇ ਪੈਰ ਰੱਖ ਕੇ ਛਤਰ ਲਾਹਿਆ ਹੈ, ਅਸੀਂ ਅਪਮਾਨ ਕੀਤਾ, ਅਸੀਂ ਚਾਹੁੰਦੇ ਹਾਂ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਕਿਉਂਕਿ ਉਹਨੇ ਬੇਅਦਬੀ ਵੀ ਕੀਤੀ ਹੈ, ਨਾਲ ਮੰਦਰ ਚੋਰੀ ਕੀਤੀ।
ਬੇਅਦਬੀ ਵੀ ਕੀਤੀ ਹੈ ਔਰ ਜਿਹੜੇ ਹੈਗੇ ਆ ਡੇਰੇ ਦਾ 60-70 ਹਜ਼ਾਰ ਰੁਪਏ ਦਾ ਨੁਕਸਾਨ ਵੀ ਕੀਤਾ।
ਸਰ, ਇੱਕ ਡੇਰਾ ਬਾਬਾ ਗੰਗਾ ਰਾਮ ਵਿਖੇ ਨਾ ਜੀ ਛਤਰ ਦੀ ਚੋਰੀ ਹੋਈ ਹੈਗੀ ਹੈ।
ਸਵੇਰੇ ਨਾ 10 ਕੁ ਵਜੇ ਬਾਬੂ ਜੀ ਮੈਨੂੰ ਫੋਨ ਆਇਆ ਸੀ ਡੇਰੇ ਦੇ ਪ੍ਰਧਾਨ ਦਾ ਵੀ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ ਤੋਂ ਵੀ ਅਣਪਛਾਤੇ ਬੰਦੇ ਜਿਹੜੇ ਉਹ ਛਤਰ ਚੋਰੀ ਕਰਕੇ ਲੈ ਗਏ। ਮੈਂ ਮੌਕਾ ਦੇ ਕੇ ਆਇਆ, ਮੈਂ ਟੀਮਾਂ ਲਾ ਦੀਆਂ ਆਪਦੀਆਂ, ਸੀਟੀ ਦੇ ਉੱਪਰ ਖੰਗਾਲ ਰਹੀਆਂ, ਜਲਦੀ ਅਸੀਂ ਚੋਰ ਕਾਬੂ ਕਰ ਲਾਂਗੇ।
ਅੱਛਾ, ਤੇ ਮਤਲਬ ਉਹਨਾਂ ਦਾ ਕਹਿਣਾ ਹੈਗਾ ਵੀ ਨਾਲੇ ਤਾਂ ਛਤਰ ਚੋਰੀ ਕਰਕੇ ਲੈ ਗਏ, ਘੱਟੋ ਘੱਟ 5-600 ਗ੍ਰਾਮ ਦਾ ਸੀਗਾ, ਤੇ ਨਾਲੇ ਸ੍ਰੀ ਚੰਦ ਬਾਬਾ ਜੀ ਮਹਾਰਾਜ ਦੇ ਬੇਅਦਬੀ।
ਉਹਨੇ ਮੈਂ ਉਹ ਦੇਖੀ ਹੈ ਵੀਡੀਓ। ਨਹੀਂ ਨਹੀਂ, ਮੈਂ ਉਹ ਦੇਖੀ ਹੈ ਵੀਡੀਓ, ਇਕੱਲੇ ਥੜੇ ਤੇ ਪੈਰ ਧਰਿਆ, ਸ਼੍ਰੀ ਚੰਦ ਦੀ ਮੂਰਤੀ ਤੇ ਕੋਈ ਪੈਰ ਨਹੀਂ ਧਰਿਆ।
ਠੀਕ ਹੈ।
गिद्दड़बाहा से पत्रकार गोविंद गुप्ता की रिपोर्ट।